ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪ੍ਰਭੂ, ਧੰਨਵਾਦ ਪਰਮੇਸ਼ਰ ਤੇਰਾ। ਮੈਂ ਸਵਾਗਤ ਕਰਦੀ ਹਾਂ, ਤੇਰੀ ਹਜ਼ੂਰੀ ਵਿੱਚ ਹਾਜ਼ਰ ਹੋ ਚੁੱਕੀ ਹਾਂ। ਮੇਰੇ ਪਿਤਾ, ਤੇਰੀ ਬੱਚੀ ਜੱਸੀ ਨੂੰ ਲੈ ਕੇ ਤੇਰੀ ਹਜ਼ੂਰੀ ਵਿੱਚ ਹਾਜ਼ਰ ਹਾਂ। ਮੇਰੇ ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ। ਜਿਵੇਂ ਇਬਰਾਨੀਆਂ ਚਾਰ ਦੀ ਚੌਦਾਂ 'ਚ ਲਿਖਿਆ, ਸਾਡਾ ਇੱਕੋ ਮਹਾਜਾਜਕ, ਸਾਡੇ ਇੱਕੋ ਮਹਾਪ੍ਰਧਾਨ ਜਿਹੜਾ ਆਕਾਸ਼ਾਂ ਤੋਂ ਪਾਰ ਲੰਘ ਗਿਆ, ਅਰਥਾਤ ਪਰਮੇਸ਼ਰ ਦਾ ਪੁੱਤਰ ਯਿਸੂ ਨਾਸਰੀ। ਪਿਤਾ, ਅਸੀਂ ਤੇਰੇ ਸਿੰਘਾਸਨ ਦੇ ਅੱਗੇ ਤੇਰੀ ਬੱਚੀ ਨੂੰ ਲੈ ਕੇ, ਜੱਸੀ ਨੂੰ, ਤੇਰੀ ਬੱਚੀ ਨੂੰ ਲੈ ਕੇ ਤੇਰੇ ਹੱਥਾਂ ਵਿੱਚ ਦੇ ਦਿੱਤਾ, ਤੇਰੇ ਸਿੰਘਾਸਨ ਦੇ ਅੱਗੇ ਆ ਗਏ ਹਾਂ। ਮੇਰੇ ਪਿਤਾ, ਜਿਵੇਂ ਪੰਛੀ ਨੂੰ ਕੋਈ ਰਾਹ ਨਹੀਂ ਆਕਾਸ਼ ਤੋਂ ਬਗੈਰ ਔਰ ਮਛਲੀ ਨੂੰ ਕੋਈ ਰਸਤਾ ਨਹੀਂ ਉਹਨੂੰ ਪਾਣੀ ਤੋਂ ਬਗੈਰ, ਪਿਤਾ, ਸਾਨੂੰ ਕੋਈ ਰਸਤਾ ਨਹੀਂ ਤੇਰੇ ਚਰਨਾਂ ਤੋਂ ਬਗੈਰ। ਤੇਰੀ ਹਜ਼ੂਰੀ ਵਿੱਚ ਤੇਰੇ ਮਹਾ ਅਭਿਸ਼ੇਕ ਦੀ ਸਾਮਰਥ ਦੇ ਥੱਲੇ ਔਰ ਤੇਰੇ ਮਹਾ ਸਿੰਘਾਸਨ ਦੇ ਅੱਗੇ ਤੇਰੀ ਬੱਚੀ ਜੱਸੀ ਨੂੰ ਲੈ ਕੇ ਹਾਜ਼ਰ ਹਾਂ। ਮੇਰੇ ਪਿਤਾ, ਮੈਂ ਧੰਨਵਾਦ ਤੇ ਸ਼ੁਕਰ ਕਰਦੀ। ਮੇਰੇ ਪਿਤਾ, ਇਸ ਵੇਲੇ ਤੇਰਾ ਪਵਿੱਤਰ ਖੂਨ ਜਿਹੜਾ ਕਲਵਰੀ ਕਰੂਸ ਤੋਂ ਡਿੱਗ ਰਿਹਾ ਹੈ, ਤੇਰੇ ਕਿੱਲਾਂ ਵਾਲੇ ਹੱਥਾਂ 'ਚ ਚੋ ਰਿਹਾ ਹੈ, ਉਸ ਖੂਨ ਦੇ ਵਿੱਚ ਤੇਰੀ ਦਿੱਤੀ ਹੋਈ ਅਥਾਰਟੀ ਦੇ ਨਾਲ, ਤੇਰੀ ਦਿੱਤੀ ਹੋਈ ਸ਼ਕਤੀ ਦੇ ਨਾਲ, ਮੇਰੇ ਪਰਮੇਸ਼ਰ, ਇਸ ਬੱਚੀ ਦੇ ਉੱਤੇ ਸਿਰ ਤੋਂ ਲਾ ਕੇ ਪੈਰਾਂ ਤੱਕ ਤੇਰੇ ਬਲੱਡ ਵਿੱਚ ਕਵਰ ਕਰਦੀ ਹਾਂ। The blood of the Lord Jesus, may the fire of the Holy Spirit come upon and cover her. ਪਿਤਾ, ਇਸ ਬੱਚੀ ਨੂੰ ਕਵਰ ਕਰੋ, ਇਸ ਬੱਚੀ ਨੂੰ ਆਪਣੇ ਬਲੱਡ ਦੇ ਨਾਲ ਕਵਰ ਕਰੋ, ਬਲੱਡ ਦੇ ਨਾਲ ਕਵਰ ਕਰੋ। May the Holy Spirit have control over my word, over my word. ਮੇਰੇ ਪਿਤਾ, ਤੇਰਾ ਧੰਨਵਾਦ। ਓਵਰ ਜਿੱਦਾਂ ਜੱਸੀ ਦੇ ਸਾਰੇ ਸਾਰੇ ਵਰਡਸ ਕੰਟਰੋਲ ਕਰੋ, ਇਹਦੀ ਬਾਡੀ ਕੰਟਰੋਲ ਕਰੋ, ਇਹਦੀ ਜੌਬ ਕੰਟਰੋਲ ਕਰੋ। ਮੇਰੇ ਪਿਤਾ, ਇਹਦੇ ਸਾਰੀ ਬਾਡੀ ਤੇ ਜੇ ਰੈਸ਼ ਦੀ ਬਿਮਾਰੀ ਪ੍ਰੋਬਲਮ ਆਈ ਆ, ਕਿਸੇ ਤਰ੍ਹਾਂ ਦੀ ਵੀ, ਡਿਮੋਨਿਕ ਰੂਹ ਆ ਜਾਂ ਕੁਛ ਵੀ ਆ, ਤੁਸੀਂ ਜਾਣਦੇ ਆ ਮੇਰੇ ਪਿਤਾ। ਬਾਰਾਂ ਸਾਲ ਦੀ ਰੋਗਣ ਨੂੰ ਚੰਗੇ ਕਰਨ ਵਾਲਾ ਮੇਰਾ ਪਿਤਾ, ਚਾਰ ਦਿਨ ਦੇ ਲਾਜ਼ਰ ਮੁਰਦੇ ਨੂੰ ਕਬਰਾਂ ਚੋਂ ਕੱਢ ਦੇਣ ਵਾਲਾ ਮੇਰਾ ਪਿਤਾ, ਹਾਲ ਗੋਲੀਅਤ ਦਾ ਨਾਸ਼ ਕਰ ਦੇਣ ਵਾਲਾ, ਲੱਖਾਂ ਦੀਆਂ ਫੌਜਾਂ ਨੂੰ ਸੁਆਹ ਕਰ ਦੇਣ ਵਾਲਾ, ਹਾਲੇਲੂਇਆ, ਉਹ ਮੇਰਾ ਪਿਤਾ ਯਿਸੂ ਨਾਸਰੀ, ਤੇਰਾ ਮੈਂ ਧੰਨਵਾਦ ਕਰਦੀ ਹਾਂ, ਤੇਰਾ ਧੰਨਵਾਦ ਕਰਦੀ ਹਾਂ। ਗੋਲੀਅਤ ਦੇ ਹੱਥੋਂ ਇੱਕ ਵੱਟਾ ਮਰਵਾ ਮਾਰ ਕੇ ਗੋਲੀਅਤ ਦਾ ਨਾਸ਼ ਕੀਤਾ ਔਰ ਸਾਰੇ ਸਾਰੇ ਫਿਰ ਸਾਰੀਆਂ ਫੌਜਾਂ ਦੀਆਂ ਲੋਥਾਂ ਜਿਹੜੀਆਂ ਸੀ ਦਰਿੰਦਿਆਂ ਨੂੰ ਪਾ ਦਿੱਤੀਆਂ ਸਮੇਤ ਗੋਲੀਅਤ ਦੇ। ਇਹ ਮੇਰੇ ਪਿਤਾ, ਤੂੰ ਅੱਜ ਵੀ ਉਹ ਪਰਮੇਸ਼ਰ ਆ ਜਿਹੜਾ ਮੂਸਾ ਨੂੰ, ਹਾਲੇਲੂਇਆ, ਏਡੇ ਕਾਫਲੇ ਨੂੰ ਲੈ ਕੇ ਲੈ ਕੇ ਸਮੁੰਦਰ ਵਿੱਚ ਦੀ ਲੈ ਤੁਰਿਆ। ਮੇਰੇ ਪਿਤਾ, ਸਮੁੰਦਰ ਵਿੱਚੋਂ ਦੀ ਰਾਹ ਦਿੱਤਾ ਤੇ ਫਰੌਨ ਦੀਆਂ ਫੌਜਾਂ ਨੂੰ ਸਣੇ ਰੱਥਾਂ ਗਰਕ ਕਰ ਦਿੱਤਾ। ਤੂੰ ਉਹ ਪਰਮੇਸ਼ਰ ਆ। ਮੇਰੇ ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ।
ਮੇਰਾ ਮੇਰੇ ਪਿਤਾ, ਯਸ਼ਾਇਆ ਯਸ਼ਾਇਆ ਸਤਾਈ ਦੀ ਇੱਕ ਆਇਤ ਵਿੱਚ ਲਿਖਿਆ, ਯਹੋਵਾ ਦੇ ਹੱਥ ਵਿੱਚ ਤਿੱਖੀ ਵੱਡੀ ਤਕੜੀ ਤਲਵਾਰ ਆ। ਉਹ ਲਿਵਿਆਥਨ ਨੱਠਣ ਵਾਲਾ ਸੱਪ, ਲਿਵਿਆਥਨ ਕੁੰਡਲੀ ਵਾਲਾ ਸੱਪ ਤੇ ਸਮੁੰਦਰ 'ਚ ਰਹਿਣ ਵਾਲੀ ਸਰਾਲ, ਤਿੰਨਾਂ ਤਰ੍ਹਾਂ ਦੇ ਸੱਪਾਂ ਉੱਤੇ ਤਲਵਾਰ ਵਾਰ ਕਰਦੀ ਆ। ਅੱਜ ਤੇਰੀ ਤਲਵਾਰ ਮੇਰੇ ਪਿਤਾ ਇਸ ਬੱਚੀ ਦੇ ਕੰਮਾਂ ਦੇ ਉੱਤੇ, ਜਿਹੜੇ ਇਹਦੇ ਨਾਲ ਗਲਤ ਫੈਸਲਾ ਕਰਦੇ ਆ, ਜਿਹੜੇ ਇਹਨੂੰ ਇਹਨੂੰ ਦੁੱਖ ਦਿੰਦੇ ਆ ਕੰਮ ਤੇ, ਇਹਦੇ ਬੌਸ ਜਿਹੜੇ ਜਿਨ੍ਹਾਂ ਦੇ ਵਿੱਚ ਇਹ ਕੰਮ ਕਰਦੀ ਆ, ਮੇਰੇ ਪਿਤਾ, ਉਹ ਸਾਰੇ ਗੰਦੀ ਆਤਮਾ ਜਿਹੜੀ ਆ ਉਹ ਤੇਰੀ ਤਲਵਾਰ ਦੇ ਨਾਲ ਅੱਜੇ ਹੁਣ ਡਿਸਕਨੈਕਟ ਹੋ ਚੁੱਕੀ ਆ। ਮੈਂ ਯਕੀਨ ਕਰਦੀ ਹਾਂ ਹੁਣ ਇਹ ਡਿਸਕਨੈਕਟ ਹੋ ਜਾਵੇ, ਸਾਰੀਆਂ ਡਿਮੋਨਿਕ ਸ਼ਕਤੀਆਂ ਡਿਸਕਨੈਕਟ ਜ਼ਿੰਦਗੀ ਦੇ ਵਿੱਚੋਂ ਹੋ ਜਾਣ। ਖਾਜ ਦੀ ਇਹ ਜਿਹੜੀ ਬਿਮਾਰੀ ਆ, ਰੈਸ਼ ਦੀ ਬਿਮਾਰੀ ਆ, ਇਹਦੀ ਜ਼ਿੰਦਗੀ ਦੇ ਵਿੱਚੋਂ ਇਸੇ ਵੇਲੇ ਧੋਤੀ ਜਾਵੇ ਤੇ ਡਿਸਕਨੈਕਟ ਹੋ ਜਾਵੇ ਤੇਰੇ ਖੂਨ ਦੇ ਨਾਲ, ਤੇਰੀ ਅੱਗ ਦੇ ਨਾਲ, ਤੇਰੇ ਪਵਿੱਤਰ ਪਵਿੱਤਰ ਦੂਤ ਇਹਦੀ ਰਾਖੀ ਚਾਰ ਚੁਫੇਰੇ ਅੱਗ ਦੀਆਂ ਲਾਟਾਂ ਦੀਆਂ ਵਾੜਾਂ ਤੇ ਯੋਧੇ ਦੂਤਾਂ ਦੇ ਦੁਆਲੇ ਪਹਿਰੇ ਲੱਗ ਜਾਣ ਇਸ ਬੱਚੀ ਦੇ ਦੁਆਲੇ, ਇਹਦੇ ਪਰਿਵਾਰ ਦੇ ਦੁਆਲੇ, ਇਹਦੀਆਂ ਕੰਧਾਂ ਛੱਤਾਂ ਦੇ ਦੁਆਲੇ, ਚਾਰ ਚੁਫੇਰੇ ਮੇਰੇ ਪਿਤਾ ਹਰ ਪ੍ਰਕਾਰ ਦੀ ਤੁਸੀਂ ਰਾਖੀ ਕਰਨ ਵਾਲੇ ਮੇਰੇ ਪਿਤਾ, ਤੇਰਾ ਧੰਨਵਾਦ। ਇਕਾਨਵੇਂ ਜ਼ਬੂਰਾਂ ਦੇ ਵਿੱਚ ਲਿਖਿਆ, ਹੇ ਮੇਰੇ ਪਿਤਾ, ਤੁਸੀਂ ਸਾਨੂੰ ਸੱਪਾਂ ਨੂੰ ਰੋਂਦਣ ਦੀ ਤੇ ਸ਼ੇਰਾਂ ਨੂੰ ਸਿਰ ਫੇਹਣ ਦੀ ਸ਼ਕਤੀ ਦੇ ਵਰਦਾਨ ਦਿੱਤੇ ਆ। ਮੇਰੇ ਪਿਤਾ, ਅੱਜ ਉਹ ਵਰਦਾਨ ਤੇਰੇ ਦਿੱਤੇ ਹੋਏ ਕੰਮ ਕਰਦੇ ਆ। ਤੂੰ ਮੈਨੂੰ ਆਪਣੇ ਮੱਸੇ ਦੇ ਨਾਲ ਭਰਿਆ ਤੇ ਮੈਂ ਗਰੀਬਾਂ ਨੂੰ ਖੁਸ਼ਖਬਰੀ ਸੁਣਾਵਾਂ। ਤੂੰ ਮੈਨੂੰ ਇਸ ਲਈ ਘੱਲਿਆ ਮੈਂ ਟੁੱਟੇ ਦਿਲ ਵਾਲਿਆਂ ਦੀ ਪੱਟੀ ਬੰਨ੍ਹਾਂ, ਬੰਧੂਆਂ ਨੂੰ ਛੁੱਟਣ ਦਾ ਤੇ ਅਸੀਰਾਂ ਨੂੰ ਖੋਲ੍ਹਣ ਦਾ ਪ੍ਰਚਾਰ ਕਰਾਂ। ਹੇ ਮੇਰੇ ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੀ ਹਾਂ। ਇਸੇ ਵੇਲੇ ਬੱਚੀ ਤੇਰੀ ਚੰਗੀ ਹੋਵੇ, ਜਿਵੇਂ ਬਾਰਾਂ ਸਾਲ ਦੀ ਰੋਗਣ ਨੂੰ ਚੰਗੀ ਕੀਤਾ ਸੀ, ਬੱਚੀ ਚੰਗੀ ਹੋਵੇ। ਇਹਦਾ ਮਾਂਦਗੀ ਦਾ ਮੰਜਾ ਅੱਜੇ ਉਲਟਾ ਕੇ ਵਿਛਾਇਆ ਜਾਵੇ, ਕੋਈ ਵੀ ਰੋਗ ਇਹਨੂੰ ਛੂਹ ਨਾ ਸਕੇ। ਤੇਰੇ ਵੱਡੇ ਵੱਡੇ ਕੰਮਾਂ ਨੂੰ ਬੱਚੀ ਕਰੇ। ਮੇਰੇ ਪਿਤਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਸਵਾਗਤ ਕਰਦੇ ਹਾਂ। ਮੇਰੇ ਪਿਤਾ, ਮਹਾਂ ਅਭਿਸ਼ੇਕ ਦੀ ਸਾਮਰਥ ਇਸ ਬੱਚੀ ਉੱਤੇ ਜਾਵੇ। ਮਹਾਂ ਅਭਿਸ਼ੇਕ ਨੂੰ ਮੈਂ ਤੇਰੀ ਮਹਾਨ ਸ਼ਕਤੀ ਦੇ ਨਾਲ ਰਿਲੀਜ਼ ਕਰਦੀ ਹਾਂ। ਤੇਰੇ ਦਿੱਤੇ ਹੋਏ ਤੇਰੇ ਦਿੱਤੇ ਹੋਏ ਸ਼ਕਤੀ ਉਹ ਸਾਰੀ ਮੇਰੇ ਪਿਤਾ ਇਸ ਬੱਚੀ ਤੇ ਕੰਮ ਕਰੇ। ਬੱਚੀ ਅਨੋਇੰਟਿੰਗ ਹੋਵੇ, ਪਾਵਰ ਤੇਰੀ ਨਾਲ ਭਰੇ ਔਰ ਤੇਰੇ ਕੰਮਾਂ ਨੂੰ ਕਰੇ ਮੇਰੇ ਪਿਤਾ, ਔਰ ਤੰਦਰੁਸਤੀ ਨੂੰ ਪਾਵੇ, ਤੇਰੇ ਗਿਆਨ ਨੂੰ ਤੇ ਤੇਰੇ ਪ੍ਰੇਮ ਨੂੰ ਪਾਵੇ। ਪ੍ਰਭੂ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ। May the Holy Spirit have control over her house, ਇਹਦੇ ਓਵਰ ਹਰ ਬੱਚੇ, ਇਹਦੇ ਓਵਰ ਜੌਬ, ਇਹਦੇ ਜਿਹੜੇ ਦੁੱਖ ਦੇ ਰਹੇ, ਇਹਨੂੰ ਸਤਾ ਰਹੇ ਆ ਕੰਮ ਤੇ, ਇਹਦੇ ਬੌਸ ਮੇਰੇ ਪਿਤਾ, ਉਹਨਾਂ ਵਿੱਚ ਜਿਹੜੀ ਗੰਦੀਆਂ ਰੂਹਾਂ ਇਹਨੂੰ ਤੰਗ ਕਰਦੀਆਂ ਉਹ ਡਿਸਕਨੈਕਟ ਹੋ ਜਾਣ ਯਿਸੂ ਨਾਸਰੀ ਦੇ ਪਵਿੱਤਰ ਨਾਮ ਦੇ ਵਿੱਚ, ਪਵਿੱਤਰ ਨਾਮ ਦੇ ਵਿੱਚ। Hallelujah, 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 hallelujah. ਧੰਨਵਾਦ। ਅਸੀਂ ਸਭ ਇਹ ਪਰਮੇਸ਼ਰ ਯਿਸੂ ਦੇ ਨਾਮ ਦੇ ਵਿੱਚ ਬੇਨਤੀ ਕਰਦੇ ਹਾਂ ਤੇ ਸਭ ਕੰਮ ਹੋ ਚੁੱਕਾ ਹੈ। ਪਵਿੱਤਰ ਆਤਮਾ, ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ।
ਹਾਲੇਲੂਇਆ। ਤੇਰਾ ਧੰਨਵਾਦ ਤੇ ਤੇਰਾ ਸ਼ੁਕਰ ਕਰਦੇ ਹਾਂ। ਓ ਮੇਰੇ ਪਿਤਾ, ਤੇਰਾ ਧੰਨਵਾਦ। ਤੇਈ ਤੇਈ ਗਿਣਤੀ ਵਿੱਚ ਤੇਰੇ ਬਚਨ ਵਿੱਚ ਲਿਖਿਆ, ਯਾਕੂਬ ਦੇ ਘਰਾਣੇ ਤੇ ਨਾ ਜਾਦੂ ਨਾ ਟੂਣਾ ਨਾ ਕੋਈ ਫਾਲ ਨਹੀਂ ਚੱਲੂਗਾ। ਮੇਰੇ ਪਿਤਾ, ਇਸ ਬੱਚੀ ਤੇ ਕੋਈ ਜਾਦੂ ਟੂਣਾ ਸਰਾਫ ਚੱਲ ਨਹੀਂ ਸਕਦਾ, ਕਿਉਂਕਿ ਇਹ ਤੇਰੇ ਘਰਾਣੇ ਵਿੱਚੋਂ ਤੇਰੀ ਖਰੀਦੀ ਹੋਈ ਬੱਚੀ ਆ। ਮੇਰੇ ਪਿਤਾ, ਤੇਰੇ ਇਕੱਤੀ ਜ਼ਬੂਰਾਂ ਦੇ ਵਿੱਚ ਅਠਾਰਾਂ ਆਇਤ ਦੇ ਵਿੱਚ ਲਿਖਿਆ, ਜਿਹੜੇ ਬੁੱਲ ਧਰਮੀ ਦੇ ਵਿਰੋਧ ਹੰਕਾਰ ਤੇ ਨਫ਼ਰਤ ਬੇਅਦਬੀ ਨਾਲ ਖੁੱਲ੍ਹਦੇ ਆ, ਉਹ ਬੁੱਲ ਸੀਲ ਕੀਤੇ ਜਾਣ। ਇਕੱਤੀ ਜ਼ਬੂਰਾਂ ਦੀ ਅਠਾਰਾਂ ਆਇਤ ਵਿੱਚ, ਇਕੱਤੀ ਸਾਮਸ ਦੀ ਅਠਾਰਾਂ ਆਇਤ ਵਿੱਚ ਲਿਖਿਆ, ਮੇਰੇ ਪਿਤਾ, ਲਿਖਿਆ ਹੋਇਆ ਕਿ ਇਸੇ ਤਰ੍ਹਾਂ ਕਿ ਜਿਹੜੇ ਬੁੱਲ ਜਿਹੜੇ ਬੁੱਲ ਇਹਨੂੰ ਕੰਮ ਤੇ ਜੱਸੀ ਨੂੰ ਤੰਗ ਕਰਦੇ ਆ, ਜਿਹੜੇ ਬੁੱਲ ਧਰਮੀ ਦੇ ਵਿਰੋਧ ਖਿਲਾਫ ਬੋਲਦੇ ਆ, ਜਿਹੜੇ ਬੁੱਲ ਜੱਸੀ ਦੇ ਖਿਲਾਫ ਦੇ ਵਿੱਚ ਬੋਲਦੇ ਆ, ਉਹ ਬੁੱਲ ਸੀਲ ਕੀਤੇ ਜਾਣ। ਜਿਹੜੇ ਬੁੱਲ ਹੰਕਾਰ ਨਫ਼ਰਤ ਤੇ ਬੇਅਦਬੀ ਨਾਲ ਖੁੱਲ੍ਹਦੇ ਆ, ਉਹ ਬੁੱਲ ਸੀਲ ਕੀਤੇ ਜਾਣ। ਜਿਹੜਾ ਹੋਰ ਵੀ ਇਹ ਆਮੀਨ, ਜਿਹੜਾ ਇਹਨਾਂ ਨੂੰ ਇਸ ਪ੍ਰਾਰਥਨਾ ਨੂੰ ਹੋਰ ਵੀ ਜਿਹੜਾ ਕੋਈ ਪਿਆਰਾ ਪ੍ਰੇਮੀ ਪ੍ਰਭੂ ਦਾ ਬੱਚਾ ਸੁਣੇ, ਉਹਦੇ ਇਸੇ ਤਰ੍ਹਾਂ ਹੀ ਸਾਰੇ ਬੰਧਨ ਟੁੱਟਣ ਤੇ ਸਾਰੇ ਰੋਗ ਖੰਡੇ ਜਾਣ ਤੇ ਸਾਰੇ ਤਰ੍ਹਾਂ ਦੀ ਰੱਖਿਆ ਹੋਵੇ ਤੇ ਆਦਰ ਮਾਣ ਹੋਵੇ, ਮਹਾਂ ਅਭਿਸ਼ੇਕ ਦੀ ਸਾਮਰਥ ਰਿਲੀਜ਼ ਹੋਵੇ, ਸਰੋਤਿਆਂ ਸਾਰਿਆਂ ਦੇ ਉੱਤੇ ਰਿਲੀਜ਼ ਹੋਵੇ, ਜਿਹੜੇ ਵੀ ਸਰੋਤੇ ਇਹਨੂੰ ਪਿਆਰ ਨਾਲ ਸੁਣ ਤੇ ਰਿਸੀਵ ਕਰਨ, ਸਭ ਦੇ ਉੱਤੇ ਹੋਵੇ ਔਰ ਜੱਸੀ ਦੇ ਉੱਤੇ ਹੋਵੇ। ਪ੍ਰਭੂ ਯਿਸੂ, ਤੇਰਾ ਧੰਨਵਾਦ। ਪਿਤਾ, ਪੁੱਤਰ, ਪਵਿੱਤਰ ਆਤਮਾ ਨੂੰ ਪਿਆਰੇ ਪੁੱਤਰ ਯਿਸੂ ਨਾਸਰੀ ਦੇ ਪਵਿੱਤਰ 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 ਨਾਮ ਚ ਮੰਗਦੇ ਔਰ ਪਾ ਲੈਨੇ। ਆਮੀਨ, ਆਮੀਨ।